ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਣਾ ਨਾਮ ਨਮਕ ਵਾਲੇ ਪਾਣੀ ਵਿੱਚ ਪਾ ਦਵੋ, ਜੋ ਹੋਵੇਗਾ ਵੇਖ ਕੇ ਤੁਸੀਂ ਹੈਰਾਨ ਹੋਵੋਗੇ। ਕੀ ਤੁਹਾਨੂੰ ਕਦੇ-ਕਦੇ ਲੱਗਦਾ ਹੈ ਕਿ ਤੁਹਾਡੀ ਜ਼ਿੰਦਗੀ ਰੁਕ ਗਈ ਹੈ? ਕੀ ਤੁਹਾਨੂੰ ਲੱਗਦਾ ਹੈ ਕਿ ਤੁਸੀਂ ਸਖਤ ਮਿਹਨਤ ਕਰਦੇ ਹੋ ਪਰ ਨਤੀਜੇ ਨਹੀਂ ਦਿਖਾਈ ਦਿੰਦੇ? ਕੀ ਤੁਹਾਡੇ ਘਰ ਵਿੱਚ ਲਗਾਤਾਰ ਬੇਲੋੜੇ ਝਗੜੇ ਹੁੰਦੇ ਰਹਿੰਦੇ ਹਨ? ਕੀ ਤੁਹਾਡਾ ਮਨ ਲਗਾਤਾਰ ਬੇਚੈਨ ਹੈ? ਕੀ ਕੋਈ ਅਣਜਾਣ ਡਰ ਤੁਹਾਨੂੰ ਘੇਰਦਾ ਹੈ? ਜੇਕਰ ਇਹਨਾਂ ਵਿੱਚੋਂ ਕਿਸੇ ਵੀ ਸਵਾਲ ਦਾ ਜਵਾਬ ਹਾਂ ਹੈ, ਤਾਂ ਅੱਜ ਦੀ ਵੀਡੀਓ ਤੁਹਾਡੇ ਲਈ ਹੈ। ਅੱਜ ਮੈਂ ਤੁਹਾਨੂੰ ਇੱਕ ਰਾਜ਼ ਦੱਸਣ ਜਾ ਰਹੀ ਹਾਂ ਜੋ ਤੁਹਾਡੀ ਜ਼ਿੰਦਗੀ ਦੇ ਰਾਹ ਨੂੰ ਬਦਲ ਸਕਦਾ ਹੈ। ਇੱਕ ਪ੍ਰਾਚੀਨ ਇੱਕ ਪ੍ਰਾਚੀਨ ਅਤੇ ਸ਼ਕਤੀਸ਼ਾਲੀ ਉਪਾਅ ਜੋ ਸਾਡੀਆਂ ਅੱਖਾਂ ਦੇ ਸਾਹਮਣੇ ਹੈ ਪਰ ਸਾਡੇ ਤੋਂ ਲੁਕਿਆ ਰਹਿੰਦਾ ਹੈ। ਕੁਦਰਤ ਨੇ ਸਾਨੂੰ ਬਹੁਤ ਸਾਰੀਆਂ ਹੈਰਾਨੀਜਨਕ ਸ਼ਕਤੀਆਂ ਨਾਲ ਨਿਵਾਜਿਆ ਹੈ। ਜੇਕਰ ਸਹੀ ਢੰਗ ਨਾਲ ਵਰਤਿਆ ਜਾਵੇ ਤਾਂ ਸਾਡੀਆਂ ਸਭ ਤੋਂ ਵੱਡੀਆਂ ਸਮੱਸਿਆਵਾਂ ਨੂੰ ਵੀ ਹੱਲ ਕਰ ਸਕਦਾ ਹੈ। ਗਿਆਨ ਦੀ ਘਾਟ ਕਾਰਨ ਅਸੀਂ ਇਹਨਾਂ ਸ਼ਕਤੀਆਂ ਨੂੰ ਪਛਾਣਨ ਵਿੱਚ ਅਸਫਲ ਰਹਿੰਦੇ ਹਾਂ। ਅੱਜ ਅਸੀਂ ਇੱਕ ਸਧਾਰਨ ਚੀਜ਼ ਬਾਰੇ ਗੱਲ ਕਰਾਂਗੇ ਜੋ ਹਰ ਘਰ ਵਿੱਚ ਮੌਜੂਦ ਹੈ, ਨਮਕ। ਜਦੋਂ ਨਮਕ ਪਾਣੀ ਅਤੇ ਤੁਹਾਡੇ ਨਾਮ ਨਾਲ ਮਿਲਦਾ ਹੈ ਤਾਂ ਇਹ ਇੱਕ ਹੈਰਾਨੀਜਨਕ ਊਰਜਾ ਪੈਦਾ ਕਰਦਾ ਹੈ ਜੋ ਤੁਹਾਡੀ ਕਲਪਨਾ ਤੋਂ ਪਰੇ ਹੈ। ਮੈਨੂੰ ਪਤਾ ਹੈ ਕਿ ਇਹ ਤੁਹਾਨੂੰ ਅਜੀਬ ਲੱਗੇਗਾ। ਜੇਕਰ ਤੁਸੀਂ ਪਾਣੀ ਦੇ ਗਲਾਸ ਵਿੱਚ ਨਮਕ ਅਤੇ ਆਪਣਾ ਨਾਮ ਪਾ ਦਿੰਦੇ ਹੋ ਤਾਂ ਕੀ ਹੋ ਸਕਦਾ ਹੈ? ਇਹ ਰਾਜ਼ ਹੈ। ਇਸ ਦੁਨੀਆ ਵਿੱਚ ਹਰ ਚੀਜ਼ ਊਰਜਾ ਦੁਆਰਾ, ਇੱਕ ਵਾਈਬ੍ਰੇਸ਼ਨ ਦੁਆਰਾ ਜੁੜੀ ਹੋਈ ਹੈ। ਤੁਹਾਡਾ ਨਾਮ ਸਿਰਫ ਇੱਕ ਸ਼ਬਦ ਨਹੀਂ, ਇਹ ਤੁਹਾਡੀ ਪਛਾਣ ਹੈ। ਇਹ ਤੁਹਾਡਾ ਆਪਣਾ ਵਜੂਦ ਹੈ। ਤੁਹਾਡੇ ਨਾਮ ਵਿੱਚ ਇੱਕ ਖਾਸ ਵਾਈਬ੍ਰੇਸ਼ਨ ਹੈ ਜੋ ਤੁਹਾਨੂੰ ਸਿੱਧੇ ਬ੍ਰਹਿਮੰਡ ਦੀ ਊਰਜਾ ਨਾਲ ਜੋੜਦੀ ਹੈ। ਇਸ ਵੀਡੀਓ ਨੂੰ ਅੰਤ ਤੱਕ ਦੇਖਿਓ, ਕਿਉਂਕਿ ਜੇਕਰ ਤੁਸੀਂ ਇਸ ਤਰੀਕੇ ਨੂੰ ਸਮਝਦੇ ਹੋ ਅਤੇ ਲਾਗੂ ਕਰਦੇ ਹੋ ਜੋ ਮੈਂ ਸਾਂਝਾ ਕਰਨ ਜਾ ਰਹੀ ਹਾਂ, ਤਾਂ ਤੁਸੀਂ ਆਪਣੀਆਂ ਅੱਖਾਂ ਨਾਲ ਚਮਤਕਾਰ ਦੇਖੋਗੇ। ਤੁਸੀਂ ਇਹ ਦੇਖ ਕੇ ਹੈਰਾਨ ਹੋਵੋਗੇ ਕਿ ਇੱਕ ਸਧਾਰਨ ਉਪਾਅ ਤੁਹਾਡੇ ਜੀਵਨ ਵਿੱਚ ਸਕਾਰਾਤਮਕ ਤਬਦੀਲੀਆਂ ਦਾ ਹੜ੍ਹ ਕਿਵੇਂ ਲਿਆ ਸਕਦਾ ਹੈ। ਇਸ ਲਈ ਇਸ ਰਹੱਸਮਈ ਯਾਤਰਾ ਤੇ ਮੇਰੇ ਨਾਲ ਆਓ ਅਤੇ ਖੋਜ ਕਰੋ ਕਿ ਤੁਹਾਡਾ ਨਾਮ ਅਤੇ ਖਾਰਾ ਪਾਣੀ ਤੁਹਾਡੀ ਜ਼ਿੰਦਗੀ ਨੂੰ ਕਿਵੇਂ ਬਦਲ ਸਕਦੇ ਹਨ। ਇਹ ਬ੍ਰਹਿਮੰਡ ਧੁਨੀ ਤੋਂ ਬਣਾਇਆ ਗਿਆ ਸੀ। ਓਮ ਦੀ ਧੁਨੀ ਨੇ ਪੂਰੇ ਬ੍ਰਹਿਮੰਡ ਦਾ ਵਿਸਥਾਰ ਕੀਤਾ। ਧੁਨੀ ਦਾ ਅਰਥ ਹੈ ਸ਼ਬਦ, ਅਤੇ ਸ਼ਬਦ ਨਾਮ ਬਣਾਉਂਦੇ ਹਨ। ਹਿੰਦੂ ਧਰਮ ਵਿੱਚ ਇੱਕ ਨਾਮ ਨੂੰ ਕਦੇ ਵੀ ਸਿਰਫ ਇੱਕ ਪਛਾਣ ਵਜੋਂ ਨਹੀਂ ਦੇਖਿਆ ਗਿਆ। ਇੱਕ ਨਾਮ ਇੱਕ ਜੀਵਤ ਮੰਤਰ ਹੈ, ਇੱਕ ਬੀਜ ਮੰਤਰ ਹੈ ਜੋ ਤੁਹਾਡੇ ਪੂਰੇ ਜੀਵਨ ਦੇ ਰੁੱਖ ਦੀ ਨੀਂਹ ਹੈ। ਜਦੋਂ ਇੱਕ ਬੱਚਾ ਪੈਦਾ ਹੁੰਦਾ ਹੈ, ਨਾਮਕਰਨ ਦੀ ਰਸਮ ਕੀਤੀ ਜਾਂਦੀ ਹੈ। ਇਹ ਇੱਕ ਸਧਾਰਨ ਪ੍ਰਕਿਰਿਆ ਨਹੀਂ ਹੈ, ਇਹ ਇੱਕ ਡੂੰਘੀ ਜੋਤਿਸ਼ ਅਤੇ ਅਧਿਆਤਮਕ ਪ੍ਰਕਿਰਿਆ ਹੈ। ਜੋਤਿਸ਼ ਬੱਚੇ ਦੀ ਜਨਮ ਮਿਤੀ, ਸਮੇਂ ਅਤੇ ਜਨਮ ਸਥਾਨ ਦੇ ਆਧਾਰ ਤੇ ਉਸ ਦੀ ਕੁੰਡਲੀ ਬਣਾਉਂਦੇ ਹਨ। ਕੁਝ ਕੁੰਡਲੀਆਂ ਵਿੱਚ ਗ੍ਰਹਿਾਂ ਦੀ ਸਥਿਤੀ ਅਤੇ ਤਾਰਾ ਮੰਡਲਾਂ ਦੀ ਗਤੀ ਨੂੰ ਦੇਖ ਕੇ ਇੱਕ ਖਾਸ ਅੱਖਰ ਪ੍ਰਾਪਤ ਕੀਤਾ ਜਾਂਦਾ ਹੈ। ਉਸ ਅੱਖਰ ਨਾਲ ਬੱਚੇ ਦਾ ਨਾਮ ਰੱਖਣ ਦੀ ਸਿਫਾਰਿਸ਼ ਕੀਤੀ ਜਾਂਦੀ ਹੈ। ਇਹ ਇਸ ਲਈ ਹੈ ਕਿਉਂਕਿ ਇਹ ਅਕਸਰ ਬੱਚੇ ਦੀ ਆਤਮਾ ਦੀ ਬਰਾਬਰਤਾ ਅਤੇ ਊਰਜਾ ਨਾਲ ਸਭ ਤੋਂ ਵਧੀਆ ਮੇਲ ਖਾਂਦਾ ਹੈ। ਅਕਸਰ ਉਸ ਬੱਚੇ ਵਿੱਚ ਸਭ ਤੋਂ ਵੱਧ ਸਕਾਰਾਤਮਕ ਊਰਜਾ ਲਿਆਉਂਦਾ ਹੈ। ਜਦੋਂ ਉਸ ਅੱਖਰ ਨਾਲ ਸ਼ੁਰੂ ਹੋਣ ਵਾਲਾ ਨਾਮ ਕਿਸੇ ਬੱਚੇ ਨੂੰ ਦਿੱਤਾ ਜਾਂਦਾ ਹੈ, ਤਾਂ ਇਹ ਬੱਚੇ ਲਈ ਇੱਕ ਸੁਰੱਖਿਆ ਢਾਲ ਵਜੋਂ ਕੰਮ ਕਰਦਾ ਹੈ, ਓਨਾ ਹੀ ਕਿਸਮਤ ਨੂੰ ਮਜ਼ਬੂਤ ਕਰਦਾ ਹੈ। ਤੁਹਾਡੇ ਮਾਪਿਆਂ ਨੇ ਤੁਹਾਨੂੰ ਜੋ ਨਾਮ ਦਿੱਤਾ ਹੈ, ਉਹ ਸਿਰਫ ਬੁਲਾਉਣ ਲਈ ਨਹੀਂ। ਜਦੋਂ ਕੋਈ ਤੁਹਾਨੂੰ ਤੁਹਾਡੇ ਨਾਮ ਨਾਲ ਬੁਲਾਉਂਦਾ ਹੈ, ਤਾਂ ਉਹ ਬ੍ਰਹਿਮੰਡ ਵਿੱਚ ਇੱਕ ਵਿਸ਼ੇਸ਼ ਧੁਨੀ ਤਰੰਗ ਭੇਜਦੇ ਹਨ। ਇਹ ਧੁਨੀ ਤਰੰਗ ਤੁਹਾਡੀ ਊਰਜਾ ਨੂੰ ਸਿੱਧਾ ਪ੍ਰਭਾਵਿਤ ਕਰਦੀ ਹੈ। ਜੇਕਰ ਤੁਸੀਂ ਸਕਾਰਾਤਮਕ ਲੋਕਾਂ ਨਾਲ ਘਿਰੇ ਹੋਏ ਹੋ ਜੋ ਤੁਹਾਡੀ ਭਲਾਈ ਚਾਹੁੰਦੇ ਹਨ, ਤਾਂ ਉਹਨਾਂ ਦਾ ਕਾਲ ਇੱਕ ਵਰਦਾਨ ਵਜੋਂ ਕੰਮ ਕਰਦਾ ਹੈ। ਪਰ ਜੇਕਰ ਤੁਸੀਂ ਨਕਾਰਾਤਮਕ ਲੋਕਾਂ ਨਾਲ ਘਿਰੇ ਹੋਏ ਹੋ ਜੋ ਤੁਹਾਡੇ ਨਾਲ ਈਰਖਾ ਕਰਦੇ ਹਨ ਅਤੇ ਤੁਹਾਡੀ ਬਿਮਾਰੀ ਦੀ ਕਾਮਨਾ ਕਰਦੇ ਹਨ, ਤਾਂ ਉਹਨਾਂ ਦਾ ਕਾਲ ਤੁਹਾਡੇ ਊਰਜਾ ਖੇਤਰ ਅਤੇ ਤੁਹਾਡੇ ਆਭਾ ਨੂੰ ਪ੍ਰਦੂਸ਼ਿਤ ਕਰਦਾ ਹੈ। ਤੁਸੀਂ ਕਈ ਵਾਰ ਇਹ ਮਹਿਸੂਸ ਕੀਤਾ ਹੋਵੇਗਾ, ਕਈ ਵਾਰ ਕਿਸੇ ਨੂੰ ਮਿਲਣ ਜਾਂ ਗੱਲ ਕਰਨ ਤੋਂ ਬਾਅਦ ਤੁਹਾਡਾ ਦਿਲ ਅਚਾਨਕ ਭਾਰੀ ਹੋ ਜਾਂਦਾ ਹੈ ਅਤੇ ਤੁਸੀਂ ਬਿਨਾਂ ਕਿਸੇ ਸਪਸ਼ਟ ਕਾਰਨ ਦੇ ਘਬਰਾਹਟ ਮਹਿਸੂਸ ਕਰਨਾ ਸ਼ੁਰੂ ਕਰ ਦਿੰਦੇ ਹੋ। ਅਜਿਹਾ ਇਸ ਲਈ ਹੁੰਦਾ ਹੈ ਕਿਉਂਕਿ ਉਸ ਵਿਅਕਤੀ ਦੀ ਨਕਾਰਾਤਮਕ ਊਰਜਾ ਤੁਹਾਡੇ ਆਭਾ ਵਿੱਚ ਪ੍ਰਵੇਸ਼ ਕਰਦੀ ਹੈ ਅਤੇ ਇਸ ਊਰਜਾ ਦੇ ਪ੍ਰਵੇਸ਼ ਦਾ ਸਭ ਤੋਂ ਆਸਾਨ ਤਰੀਕਾ ਤੁਹਾਡੇ ਨਾਮ ਰਾਹੀਂ ਹੁੰਦਾ ਹੈ। ਨਾ ਸਿਰਫ ਦੂਜਿਆਂ ਦੀ ਨਕਾਰਾਤਮਕ ਊਰਜਾ, ਸਗੋਂ ਤੁਹਾ ਸਾਡੇ ਆਪਣੇ ਵਿਚਾਰ ਅਤੇ ਕਿਰਿਆਵਾਂ ਵੀ ਸਾਡੇ ਨਾਮ ਨਾਲ ਜੁੜੀ ਊਰਜਾ ਨੂੰ ਪ੍ਰਭਾਵਿਤ ਕਰਦੀਆਂ ਹਨ। ਜਦੋਂ ਅਸੀਂ ਲਗਾਤਾਰ ਚਿੰਤਾ, ਡਰ ਅਤੇ ਗੁੱਸਾ ਕਰਦੇ ਹਾਂ, ਤਾਂ ਅਸੀਂ ਆਪਣੇ ਨਾਮ ਦੀ ਸਕਾਰਾਤਮਕ ਊਰਜਾ ਨੂੰ ਕਮਜ਼ੋਰ ਕਰਦੇ ਹਾਂ, ਸਾਡੇ ਨਾਮ ਦੀ ਵਾਈਬ੍ਰੇਸ਼ਨ ਨਕਾਰਾਤਮਕ ਹੋਣ ਲੱਗਦੀ ਹੈ ਅਤੇ ਜਦੋਂ ਸਾਡੇ ਨਾਮ ਦੀ ਊਰਜਾ ਖੁਦ ਨਕਾਰਾਤਮਕ ਹੋ ਜਾਂਦੀ ਹੈ, ਤਾਂ ਅਸੀਂ ਆਪਣੀ ਜ਼ਿੰਦਗੀ ਵਿੱਚ ਸਕਾਰਾਤਮਕ ਚੀਜ਼ਾਂ ਨੂੰ ਕਿਵੇਂ ਆਕਰਸ਼ਿਤ ਕਰ ਸਕਦੇ ਹਾਂ? ਇਹ ਨਾਮ ਤੁਹਾਡੇ ਹਰ ਦੁੱਖ ਦਾ ਗਵਾਹ ਹੈ ਜਾਂ ਤੁਹਾਡੇ ਹਰ ਵਿਚਾਰ ਨਾਲ ਜੁੜਿਆ ਹੋਇਆ ਹੈ। ਇਹ ਨਾਮ ਹਰ ਖੁਸ਼ੀ ਅਤੇ ਦੁੱਖ ਵਿੱਚ ਤੁਹਾਡੇ ਨਾਲ ਰਿਹਾ ਹੈ। ਤੁਹਾਡੇ ਪੁਰਖਿਆਂ ਦੇ ਆਸ਼ੀਰਵਾਦ ਵੀ ਤੁਹਾਡੇ ਉਪਨਾਮ ਰਾਹੀਂ ਤੁਹਾਡੇ ਨਾਲ ਜੁੜੇ ਹੋਏ ਹਨ। ਤੁਹਾਡਾ ਨਾਮ ਤੁਹਾਡੀਆਂ ਸਾਰੀਆਂ ਯਾਦਾਂ ਅਤੇ ਅਨੁਭਵਾਂ ਨੂੰ ਆਪਣੇ ਅੰਦਰ ਰੱਖਦਾ ਹੈ, ਭਾਵੇਂ ਉਹ ਚੰਗੀਆਂ ਹੋਣ ਜਾਂ ਮਾੜੀਆਂ ਹੋਣ। ਜ਼ਿੰਦਗੀ ਦੀਆਂ ਮੁਸ਼ਕਲਾਂ, ਲੋਕਾਂ ਦੀ ਬੁਰੀ ਨਜ਼ਰ ਅਤੇ ਸਾਡੀ ਆਪਣੀ ਨਕਾਰਾਤਮਕ ਸਾਡੇ ਨਾਮ ਨਾਲ ਜੁੜੀ ਊਰਜਾ ਤੇ ਅਸ਼ੁੱਧਤਾ ਦੀ ਇੱਕ ਪਰਤ ਬਣਾਉਂਦੀ ਹੈ। ਇਹ ਇੱਕ ਅਦਿੱਖ ਪਰਤ ਹੈ, ਅਸੀਂ ਇਸ ਨੂੰ ਨਹੀਂ ਦੇਖ ਸਕਦੇ, ਪਰ ਇਹ ਸਾਡੇ ਜੀਵਨ ਦੇ ਹਰ ਪਹਿਲੂ ਨੂੰ ਡੂੰਘਾ ਪ੍ਰਭਾਵਿਤ ਕਰਦਾ ਹੈ। ਇਹ ਪਰਤ ਸਾਡੀ ਕਿਸਮਤ ਨੂੰ ਰੋਕਦੀ ਹੈ। ਇਹ ਚੰਗੇ ਮੌਕਿਆਂ ਨੂੰ ਸਾਡੇ ਤੱਕ ਪਹੁੰਚਣ ਤੋਂ ਰੋਕਦੀ ਹੈ। ਇਹ ਰਿਸ਼ਤਿਆਂ ਵਿੱਚ ਕੁੜੱਤਣ ਪੈਦਾ ਕਰਦੀ ਹੈ। ਇਹ ਸਾਡੀ ਸਿਹਤ ਨੂੰ ਨੁਕਸਾਨ ਪਹੁੰਚਾਉਂਦੀ ਹੈ। ਅਸੀਂ ਪ੍ਰਾਰਥਨਾ ਕਰਦੇ ਹਾਂ ਅਤੇ ਵਰਤ ਰੱਖਦੇ ਹਾਂ, ਪਰ ਫਿਰ ਵੀ ਸਾਨੂੰ ਕੋਈ ਸ਼ਾਂਤੀ ਨਹੀਂ ਮਿਲਦੀ, ਕਿਉਂਕਿ ਅਸੀਂ ਮੂਲ ਕਾਰਨ ਨੂੰ ਸੰਬੋਧਿਤ ਨਹੀਂ ਕੀਤਾ ਹੈ। ਅਸੀਂ ਆਪਣੇ ਨਾਮ ਨਾਲ ਜੁੜੀ ਨਕਾਰਾਤਮਕ ਊਰਜਾ ਨੂੰ ਸਾਫ਼ ਕਰਨ ਦੀ ਕੋਸ਼ਿਸ਼ ਹੀ ਨਹੀਂ ਕੀਤੀ। ਕਲਪਨਾ ਕਰੋ ਕਿ ਤੁਹਾਡਾ ਨਾਮ ਇੱਕ ਸੁੰਦਰ ਹੀਰੇ ਵਰਗਾ ਸੀ ਜਦੋਂ ਤੁਸੀਂ ਇਸ ਨੂੰ ਪਹਿਲੀ ਵਾਰ ਪ੍ਰਾਪਤ ਕੀਤਾ ਸੀ। ਇਹ ਪੂਰੀ ਤਰ੍ਹਾਂ ਚਮਕਦਾਰ ਅਤੇ ਸ਼ੁੱਧ ਸੀ, ਪਰ ਸਮੇਂ ਦੀ ਧੂੜ, ਲੋਕਾਂ ਦੀਆਂ ਬੁਰੀਆਂ ਅੱਖਾਂ ਦੀ ਕਾਲਖ ਅਤੇ ਚਿੰਤਾਵਾਂ ਦੇ ਧੂੰਏਂ ਨੇ ਇਸ ਦੀ ਚਮਕ ਨੂੰ ਧੁੰਦਲਾ ਕਰ ਦਿੱਤਾ। ਇਹ ਤੁਹਾਡੇ ਨਾਮ ਤੇ ਨਾਮ ਤੇ ਵਸੀ ਹੋਈ ਨਕਾਰਾਤਮਕਤਾ ਦੀ ਪਰਤ ਨੂੰ ਹਟਾਉਣ ਦਾ ਤਰੀਕਾ ਹੈ। ਜਦੋਂ ਤੁਹਾਡਾ ਨਾਮ ਆਪਣੀ ਪੂਰੀ ਸਕਾਰਾਤਮਕ ਊਰਜਾ ਨਾਲ ਗੂੰਜਣਾ ਸ਼ੁਰੂ ਕਰਦਾ ਹੈ, ਤਾਂ ਤੁਸੀਂ ਦੇਖੋਗੇ ਕਿ ਬ੍ਰਹਿਮੰਡ ਤੁਹਾਡੇ ਲਈ ਆਪਣੇ ਦਰਵਾਜ਼ੇ ਕਿਵੇਂ ਖੋਲ੍ਹਦਾ ਹੈ। ਹੁਣ ਆਓ ਇੱਕ ਹੋਰ ਹੈਰਾਨੀਜਨਕ ਤੱਤ ਬਾਰੇ ਗੱਲ ਕਰੀਏ ਜੋ ਇਸ ਪ੍ਰਕਿਰਿਆ ਦਾ ਇੱਕ ਮਹੱਤਵਪੂਰਨ ਹਿੱਸਾ ਹੈ: ਨਮਕ। ਨਮਕ, ਜਿਸ ਨੂੰ ਸੰਸਕ੍ਰਿਤ ਵਿੱਚ ਲਾਵਨ ਕਿਹਾ ਜਾਂਦਾ ਹੈ, ਸਿਰਫ ਇੱਕ ਸਵਾਦ ਨਹੀਂ ਹੈ। ਇਸ ਨੂੰ ਹਿੰਦੂ ਧਰਮ ਅਤੇ ਵਾਸਤੂ ਸ਼ਾਸਤਰ ਵਿੱਚ ਸਭ ਤੋਂ ਸ਼ਕਤੀਸ਼ਾਲੀ ਸ਼ੁੱਧ ਕਰਨ ਵਾਲਾ ਏਜੰਟ ਮੰਨਿਆ ਜਾਂਦਾ ਹੈ। ਇਸ ਦੀ ਸ਼ਕਤੀ ਸਾਡੇ ਰਿਸ਼ੀਆਂ ਨੇ ਹਜ਼ਾਰਾਂ ਸਾਲ ਪਹਿਲਾਂ ਇਸ ਨੂੰ ਪਛਾਣਿਆ ਸੀ। ਲੂਣ ਦਾ ਸਭ ਤੋਂ ਵੱਡਾ ਗੁਣ ਇਸ ਦੇ ਆਲੇ-ਦੁਆਲੇ ਦੀ ਨਮੀ ਨੂੰ ਸੋਖਣ ਦੀ ਯੋਗਤਾ ਹੈ। ਅਸੀਂ ਸਾਰੇ ਇਹ ਜਾਣਦੇ ਹਾਂ, ਪਰ ਇਸ ਦੀ ਸ਼ਕਤੀ ਭੌਤਿਕ ਖੇਤਰ ਤੱਕ ਸੀਮਤ ਨਹੀਂ ਹੈ। ਲੂਣ ਵਿੱਚ ਆਪਣੇ ਆਲੇ-ਦੁਆਲੇ ਦੀ ਅਦਿੱਖ ਊਰਜਾ, ਖਾਸ ਕਰਕੇ ਨਕਾਰਾਤਮਕ ਊਰਜਾ ਨੂੰ ਸੋਖਣ ਦੀ ਵੀ ਕਮਾਲ ਦੀ ਸਮਰੱਥਾ ਹੈ।
ਤੁਸੀਂ ਅਕਸਰ ਸੁਣਿਆ ਹੋਵੇਗਾ ਕਿ ਜਦੋਂ ਤੁਸੀਂ ਘਰ ਵਿੱਚ ਸਪਰੇਅ ਕਰਦੇ ਹੋ ਤਾਂ ਤੁਹਾਨੂੰ ਪਾਣੀ ਵਿੱਚ ਥੋੜ੍ਹਾ ਜਿਹਾ ਸਮੁੰਦਰੀ ਨਮਕ ਮਿਲਾਉਣਾ ਚਾਹੀਦਾ ਹੈ। ਇਹ ਇਸ ਲਈ ਹੈ ਕਿਉਂਕਿ ਜਦੋਂ ਘਰ ਭਰ ਵਿੱਚ ਨਮਕ ਦਾ ਪਾਣੀ ਛਿੜਕਿਆ ਜਾਂਦਾ ਹੈ ਤਾਂ ਇਹ ਨਾ ਸਿਰਫ ਫਰਸ਼ 'ਤੇ ਕੀਟਾਣੂਆਂ ਨੂੰ ਮਾਰਦਾ ਹੈ, ਬਲਕਿ ਨਕਾਰਾਤਮਕ ਊਰਜਾ, ਬੁਰੀ ਨਜ਼ਰ ਜਾਂ ਹਰ ਕੋਨੇ ਵਿੱਚ ਇਕੱਠੀ ਹੋਈ ਕਿਸੇ ਹੋਰ ਭਾਰੀ ਊਰਜਾ ਨੂੰ ਸੋਖ ਲੈਂਦਾ ਹੈ। ਇਹ ਘਰ ਦੇ ਮਾਹੌਲ ਨੂੰ ਸ਼ੁੱਧ ਅਤੇ ਹਲਕਾ ਕਰਦਾ ਹੈ। ਨਮਕ ਦੀ ਵਰਤੋਂ ਬੱਚੇ ਜਾਂ ਬਾਲਗ ਤੋਂ ਬੁਰੀ ਨਜ਼ਰ ਨੂੰ ਹਟਾਉਣ ਲਈ ਵੀ ਪ੍ਰਕਿਰਿਆ ਕੀਤੀ ਜਾਂਦੀ ਹੈ। ਫਿਰ ਇੱਕ ਮੁੱਠੀ ਭਰ ਨਮਕ ਨੂੰ ਸਿਰ ਤੋਂ ਪੈਰਾਂ ਤੱਕ ਘੁਮਾਇਆ ਜਾਂਦਾ ਹੈ ਅਤੇ ਫਿਰ ਪਾਣੀ ਵਿੱਚ ਡੋਲ੍ਹਿਆ ਜਾਂਦਾ ਹੈ ਜਾਂ ਅੱਗ ਵਿੱਚ ਸੁੱਟਿਆ ਜਾਂਦਾ ਹੈ। ਇਸ ਪਿੱਛੇ ਵਿਗਿਆਨਕ ਇਹ ਹੈ ਕਿ ਨਮਕ ਵਿਅਕਤੀ ਦੇ ਆਵਾ ਨੂੰ ਦੂਰ ਕਰਨ ਵਿੱਚ ਮਦਦ ਕਰਦਾ ਹੈ। ਇਹ ਸਰੀਰ ਨਾਲ ਜੁੜੀ ਸਾਰੀ ਨਕਾਰਾਤਮਕ ਊਰਜਾ ਨੂੰ ਸੋਖ ਲੈਂਦਾ ਹੈ ਅਤੇ ਜਦੋਂ ਉਹ ਨਮਕ ਨਸ਼ਟ ਹੋ ਜਾਂਦਾ ਹੈ ਤਾਂ ਉਹ ਨਕਾਰਾਤਮਕ ਊਰਜਾ ਵੀ ਨਸ਼ਟ ਹੋ ਜਾਂਦੀ ਹੈ ਅਤੇ ਵਿਅਕਤੀ ਤੁਰੰਤ ਰਾਹਤ ਮਹਿਸੂਸ ਕਰਦਾ ਹੈ। ਸਮੁੰਦਰੀ ਨਮਕ ਨੂੰ ਸਭ ਤੋਂ ਸ਼ਕਤੀਸ਼ਾਲੀ ਮੰਨਿਆ ਜਾਂਦਾ ਹੈ ਕਿਉਂਕਿ ਇਹ ਸਮੁੰਦਰ ਤੋਂ ਆਉਂਦਾ ਹੈ, ਉਹ ਸਮੁੰਦਰ ਜਿਸ ਨੇ ਲੱਖਾਂ ਸਾਲਾਂ ਤੋਂ ਧਰਤੀ ਦੇ ਸਾਰੇ ਦੁੱਖਾਂ ਅਤੇ ਪਾਪਾਂ ਨੂੰ ਸੋਖ ਲਿਆ ਹੈ, ਫਿਰ ਵੀ ਇਹ ਆਪਣੀਆਂ ਸੀਮਾਵਾਂ ਦੇ ਅੰਦਰ ਰਹਿੰਦਾ ਹੈ। ਸਮੁੰਦਰ ਮੰਥਨ ਦੀ ਕਹਾਣੀ ਸਾਨੂੰ ਯਾਦ ਦਿਵਾਉਂਦੀ ਹੈ ਕਿ ਸਮੁੰਦਰ ਵਿੱਚ ਅੰਮ੍ਰਿਤ ਅਤੇ ਬ੍ਰਹਿਮੰਡ ਹੈ। ਨਮਕ ਉਸ ਸਮੁੰਦਰ ਦਾ ਇੱਕ ਹਿੱਸਾ ਹੈ ਜਿਸ ਵਿੱਚ ਸੋਖਣ ਅਤੇ ਸ਼ੁੱਧ ਕਰਨ ਦੀ ਅਥਾਹ ਸ਼ਕਤੀ ਹੈ। ਨਮਕ ਵਿੱਚ ਨਕਾਰਾਤਮਕ ਊਰਜਾਵਾਂ ਅਤੇ ਬੁਰੀਆਂ ਆਤਮਾਵਾਂ ਨੂੰ ਦੂਰ ਕਰਨ ਦੀ ਸ਼ਕਤੀ ਹੈ। ਇਸੇ ਲਈ ਪ੍ਰਾਚੀਨ ਸਮੇਂ ਵਿੱਚ ਲੋਕ ਆਪਣੇ ਘਰਾਂ ਦੇ ਮੁੱਖ ਪ੍ਰਵੇਸ਼ ਦੁਆਰ ਦੇ ਨੇੜੇ ਨਮਕ ਨਾਲ ਭਰਿਆ ਇੱਕ ਕਟੋਰਾ ਰੱਖਦੇ ਸਨ ਤਾਂ ਜੋ ਕਿਸੇ ਵੀ ਬੁਰਾਈ ਨੂੰ ਅੰਦਰ ਜਾਣ ਤੋਂ ਰੋਕਿਆ ਜਾ ਸਕੇ। ਨਮਕ ਨੂੰ ਸਿੱਧੇ ਤੌਰ 'ਤੇ ਸ਼ੁੱਕਰ ਅਤੇ ਚੰਦਰਮਾ ਗ੍ਰਹਿਾਂ ਦੇ ਨਾਲ ਜੋੜਿਆ ਮੰਨਿਆ ਜਾਂਦਾ ਹੈ। ਸ਼ੁੱਕਰ ਸਾਨੂੰ ਭੌਤਿਕ ਸੁੱਖ, ਖੁਸ਼ਹਾਲੀ ਪ੍ਰਦਾਨ ਕਰਦਾ ਹੈ ਅਤੇ ਚੰਦਰਮਾ ਉਹ ਗ੍ਰਹਿ ਹੈ ਜੋ ਸਾਡੇ ਮਨ ਨੂੰ ਨਿਯੰਤਰਣ ਕਰਦਾ ਹੈ। ਜਦੋਂ ਸਾਡੇ ਜੀਵਨ ਵਿੱਚ ਲੂਣ ਦਾ ਸੰਤੁਲਨ ਵਿਗੜ ਜਾਂਦਾ ਹੈ ਤਾਂ ਅਸੀਂ ਦੋਵਾਂ ਗ੍ਰਹਿਆਂ ਦੇ ਨਕਾਰਾਤਮਕ ਪ੍ਰਭਾਵਾਂ ਦਾ ਸ਼ਿਕਾਰ ਹੁੰਦੇ ਹਾਂ। ਸਾਡੇ ਮਨ ਬੇਚੈਨ ਹੋ ਜਾਂਦੇ ਹਨ ਅਤੇ ਸਾਡੀ ਜ਼ਿੰਦਗੀ ਕਮਜ਼ੋਰ ਹੋ ਜਾਂਦੀ ਹੈ। ਲੂਣ ਦੀ ਸੋਖਣ ਸ਼ਕਤੀ ਹੈਰਾਨੀਜਨਕ ਹੈ। ਇਹ ਇੱਕ ਸਪੰਜ ਵਾਂਗ ਹੈ, ਸਿਰਫ ਨਕਾਰਾਤਮਕਤਾ ਨੂੰ ਸੋਖਦੀ ਹੈ ਅਤੇ ਸਕਾਰਾਤਮਕ ਊਰਜਾ ਨੂੰ ਵਿਸੇ ਬਿਨਾਂ ਕਿਸੇ ਨੁਕਸਾਨ ਦੇ ਛੱਡਦੀ ਹੈ। ਇਹੀ ਗੁਣ ਇਸ ਨੂੰ ਅਧਿਆਤਮਕ ਸ਼ੁੱਧੀਕਰਨ ਲਈ ਸੰਪੂਰਨ ਸਾਧਨ ਬਣਾਉਂਦਾ ਹੈ। ਜਦੋਂ ਤੁਸੀਂ ਆਪਣੇ ਜੀਵਨ ਵਿੱਚ ਸਮੱਸਿਆਵਾਂ ਨਾਲ ਘਿਰੇ ਹੁੰਦੇ ਹੋ, ਜਦੋਂ ਤੁਸੀਂ ਹਰ ਪਾਸਿਓਂ ਨਿਰਾਸ਼ਾ ਦਾ ਮੀਂਹ ਵਰਦਾ ਮਹਿਸੂਸ ਕਰਦੇ ਹੋ, ਤਾਂ ਸਮਝੋ ਕਿ ਤੁਹਾਡੇ ਊਰਜਾ ਖੇਤਰ ਵਿੱਚ ਨਕਾਰਾਤਮਕਤਾ ਕਾਫੀ ਵੱਧ ਗਈ ਹੈ।
ਲੂਣ ਵਿੱਚ ਇਸ ਨਕਾਰਾਤਮਕਤਾ ਨੂੰ ਚੁੰਬਕ ਵਾਂਗ ਬਾਹਰ ਸ਼ਕਤੀ ਕੱਢਣ ਦੀ ਬਾਹਰ ਕੱਢਣ ਦੀ ਸ਼ਕਤੀ ਹੈ, ਇੱਕ ਸ਼ਕਤੀ ਜੋ ਸ਼ਾਇਦ ਕਿਸੇ ਹੋਰ ਚੀਜ਼ ਦੁਆਰਾ ਬੇਮਿਸਾਲ ਹੈ। ਹੁਣ ਤੁਸੀਂ ਸਮਝ ਗਏ ਹੋ, ਇੱਕ ਪਾਸੇ ਤੁਹਾਡਾ ਨਾਮ, ਤੁਹਾਡੀ ਨਿੱਜੀ ਊਰਜਾ ਦਾ ਕੇਂਦਰ, ਤੁਹਾਡੇ ਹੋਂਦ ਦਾ ਪ੍ਰਤੀਕ, ਅਤੇ ਦੂਜੇ ਪਾਸੇ ਨਕਾਰਾਤਮਕ ਊਰਜਾ ਦਾ ਸਭ ਤੋਂ ਵੱਡਾ ਸੋਖਣ ਵਾਲਾ। ਜਦੋਂ ਅਸੀਂ ਇਹਨਾਂ ਦੋਵਾਂ ਨੂੰ ਇਕੱਠੇ ਲਿਆਉਂਦੇ ਹਾਂ ਤਾਂ ਕੀ ਹੁੰਦਾ ਹੈ? ਇਹ ਪ੍ਰਕਿਰਿਆ ਇੱਕ ਚੁੰਬਕ ਵਾਂਗ ਕੰਮ ਕਰੇਗੀ। ਤੁਹਾਡੇ ਨਾਮ, ਤੁਹਾਡੀ ਪਛਾਣ, ਤੁਹਾਡੀ ਹੋਂਦ ਹਰ ਬੁਰੀ ਅੱਖ ਹਰ ਬੁਰੀ ਅੱਖ ਨਾਲ ਜੁੜੀ ਹਰ ਨਕਾਰਾਤਮਕ ਵਾਈਬ੍ਰੇਸ਼ਨ ਨੂੰ ਸੋਖ ਲਵੇਗੀ। ਇਹ ਬਦਕਿਸਮਤੀ ਨੂੰ ਅੰਦਰ ਖਿੱਚੇਗੀ ਅਤੇ ਇਸ ਨੂੰ ਅੰਦਰ ਹੀ ਰੱਖੇਗੀ। ਇਹ ਅਧਿਆਤਮਕ ਸਰਜਰੀ ਵਾਂਗ ਹੈ, ਬਿਨਾਂ ਚੀਰਿਆਂ ਦੇ ਬੋਝ ਦੇ ਤੁਹਾਡੀ ਆਤਮਾ ਦੇ ਹਰ ਜ਼ਖਮ ਨੂੰ ਠੀਕ ਕਰਨਾ, ਹਰ ਅਸ਼ੁੱਧਤਾ ਨੂੰ ਸਾਫ਼ ਕਰਨਾ। ਇਸ ਪ੍ਰਕਿਰਿਆ ਦਾ ਤੀਜਾ ਅਤੇ ਸਭ ਤੋਂ ਮਹੱਤਵਪੂਰਨ ਤੱਤ ਪਾਣੀ ਹੈ। ਪਾਣੀ ਜੀਵਨ ਹੈ। ਇਹ ਸਿਰਫ ਇੱਕ ਕਹਾਵਤ ਨਹੀਂ, ਇਹ ਇੱਕ ਪੂਰਨ ਸੱਚ ਹੈ। ਹਿੰਦੂ ਧਰਮ ਵਿੱਚ ਪਾਣੀ ਨੂੰ ਇੱਕ ਦੇਵਤਾ ਮੰਨਿਆ ਜਾਂਦਾ ਹੈ। ਗੰਗਾ, ਜਮਨਾ, ਸਰਸਵਤੀ ਸਿਰਫ ਨਦੀਆਂ ਨਹੀਂ ਹਨ, ਉਹ ਦੇਵੀ ਹਨ, ਉਹ ਮਾਵਾਂ ਹਨ। ਪਾਣੀ ਤੋਂ ਬਿਨਾਂ ਕੋਈ ਪੂਜਾ ਨਹੀਂ, ਕੋਈ ਰਸਮ ਕਲਪਨਾ ਨਹੀਂ ਕੀਤੀ ਜਾ ਸਕਦੀ। ਅਭਿਸ਼ੇਕ ਪਾਣੀ ਨਾਲ ਕੀਤਾ ਜਾਂਦਾ ਹੈ, ਆਚਮਨ ਪਾਣੀ ਨਾਲ ਕੀਤਾ ਜਾਂਦਾ ਹੈ, ਸ਼ੁੱਧੀਕਰਨ ਵੀ ਪਾਣੀ ਨਾਲ ਹੁੰਦਾ ਹੈ। ਪਾਣੀ ਵਿੱਚ ਇੰਨੀ ਖਾਸ ਕੀ ਹੈ? ਯਾਦਾਸ਼ਤ ਹੁੰਦੀ ਹੈ। ਇਹ ਹਰ ਗੱਲਬਾਤ ਦੀ ਊਰਜਾ, ਹਰ ਸ਼ਬਦ ਜੋ ਇਹ ਸੁਣਦਾ ਹੈ, ਹਰ ਭਾਵਨਾ ਦੇ ਸੰਪਰਕ ਵਿੱਚ ਆਉਂਦਾ ਹੈ, ਨੂੰ ਰਿਕਾਰਡ ਕਰਦਾ ਹੈ। ਆਧੁਨਿਕ ਵਿਗਿਆਨ ਵੀ ਹੁਣ ਇਸ ਨੂੰ ਸਵੀਕਾਰ ਕਰਨਾ ਸ਼ੁਰੂ ਕਰ ਰਿਹਾ ਹੈ, ਪਰ ਸਾਡੇ ਰਿਸ਼ੀ ਅਤੇ ਸੰਤ ਹਜ਼ਾਰਾਂ ਸਾਲਾਂ ਤੋਂ ਇਸ ਰਾਜ਼ ਨੂੰ ਜਾਣਦੇ ਹਨ। ਇਸੇ ਲਈ ਮੰਦਰਾਂ ਵਿੱਚ ਜਾਂ ਪ੍ਰਾਰਥਨਾ ਦੁਆਰਾ ਮੰਤਰਾਂ ਦਾ ਜਾਪ ਕਰਦੇ ਸਮੇਂ ਤਾਂਬੇ ਦੇ ਭਾਂਡੇ ਰੱਖੇ ਜਾਂਦੇ ਸਨ। ਪਾਣੀ ਨੂੰ ਇੱਕ ਘੜੇ ਵਿੱਚ ਰੱਖਿਆ ਜਾਂਦਾ ਸੀ। ਇਹਨਾਂ ਮੰਤਰਾਂ ਦੀਆਂ ਸਕਾਰਾਤਮਕ ਊਰਜਾ ਪਾਣੀ ਦੇ ਹਰ ਕਣ ਵਿੱਚ ਫੈਲ ਜਾਂਦੀਆਂ ਹਨ। ਜਦੋਂ ਇਸ ਨੂੰ ਪ੍ਰਸ਼ਾਦ ਦੇ ਰੂਪ ਵਿੱਚ ਵੰਡਿਆ ਜਾਂਦਾ ਹੈ ਤਾਂ ਇਹ ਸਧਾਰਨ ਪਾਣੀ ਨਹੀਂ ਰਹਿੰਦਾ, ਇਹ ਪਵਿੱਤਰ ਪਾਣੀ ਬਣ ਜਾਂਦਾ ਹੈ। ਇਸ ਨੂੰ ਪੀਣ ਨਾਲ ਵਿਅਕਤੀ ਵਿੱਚ ਸਕਾਰਾਤਮਕ ਊਰਜਾ ਭਰਦੀ ਹੈ, ਜਿਸ ਨਾਲ ਸਰੀਰ ਅਤੇ ਮਨ ਦੋਵੇਂ ਸਿਹਤਮੰਦ ਹੁੰਦੇ ਹਨ। ਗੰਗਾ ਜਲ ਨੂੰ ਇੰਨਾ ਪਵਿੱਤਰ ਮੰਨਿਆ ਜਾਂਦਾ ਹੈ ਕਿਉਂਕਿ ਇਹ ਹਿਮਾਲਿਆ ਦੀਆਂ ਪਵਿੱਤਰ ਜੜੀ ਬੂਟੀਆਂ ਨੂੰ ਛੂਹਣ ਤੋਂ ਬਾਅਦ ਆਉਂਦਾ ਹੈ।
ਇਹ ਸੰਪੂਰਨ ਸੰਤਾਂ ਦੇ ਤਪੱਸਿਆ ਸਥਾਨਾਂ ਵਿੱਚੋਂ ਲੰਘਦਾ ਹੈ ਅਤੇ ਲੱਖਾਂ ਲੋਕਾਂ ਦੀ ਆਸਥਾ ਅਤੇ ਪ੍ਰਾਰਥਨਾ ਦੀ ਊਰਜਾ ਰੱਖਦਾ ਹੈ। ਗੰਗਾ ਜਲ ਵਿੱਚ ਕਿਸੇ ਵੀ ਹੋਰ ਪਾਣੀ ਦੇ ਉਲਟ ਇੱਕ ਅਦਭੁਤ ਸ਼ੁੱਧੀਕਰਨ ਦੀ ਯੋਗਤਾ ਹੈ। ਪਾਣੀ ਦਾ ਇੱਕ ਹੋਰ ਗੁਣ ਇਸ ਦੀ ਵਹਿਣ ਦੀ ਸਮਰੱਥਾ। ਇਹ ਸਾਨੂੰ ਜੀਵਨ ਵਿੱਚ ਅੱਗੇ ਵਧਣ ਦੀ ਪ੍ਰੇਰਿਤ ਕਰਦਾ ਹੈ। ਰੁਕਿਆ ਹੋਇਆ ਪਾਣੀ ਸੜ ਜਾਂਦਾ ਹੈ, ਪਰ ਵਗਦਾ ਪਾਣੀ ਹਮੇਸ਼ਾ ਸਾਫ਼ ਰਹਿੰਦਾ ਹੈ। ਹੁਣ ਇਸ ਪ੍ਰਕਿਰਿਆ ਦੇ ਤਿੰਨ ਤੱਤਾਂ ਨੂੰ ਇਕੱਠੇ ਵਿਚਾਰੋ। ਇੱਕ ਨਾਮ, ਇੱਕ ਨਿੱਜੀ ਊਰਜਾ, ਤੁਹਾਡਾ ਕੰਮ, ਤੁਹਾਡੀ ਕਿਸਮਤ, ਸਭ ਕੁਝ ਇਸ ਨਾਲ ਜੁੜਿਆ ਹੋਇਆ ਹੈ। ਇਹ ਇੱਕ ਤਰ੍ਹਾਂ ਦਾ ਇੱਕ ਤਰ੍ਹਾਂ ਨਾਲ ਤੁਹਾਡਾ ਪਤਾ ਹੈ ਜਿਸ ਤੇ ਬ੍ਰਹਿਮੰਡ ਆਪਣੀ ਊਰਜਾ ਭੇਜਦਾ ਹੈ। ਲੂਣ ਸਭ ਤੋਂ ਸ਼ਕਤੀਸ਼ਾਲੀ ਚੁੰਬਕ ਨਕਾਰਾਤਮਕ ਊਰਜਾ ਨੂੰ ਸੋਖ ਲੈਂਦਾ ਹੈ। ਇਹ ਬੁਰੀ ਨਜ਼ਰ, ਬਦਕਿਸਮਤੀ ਅਤੇ ਹਰ ਕਿਸਮ ਦੀ ਨਕਾਰਾਤਮਕਤਾ ਨੂੰ ਆਕਰਸ਼ਿਤ ਕਰਦਾ ਹੈ। ਤਿੰਨ ਪਾਣੀ ਊਰਜਾ ਦਾ ਇੱਕ ਵਾਹਕ ਅਤੇ ਸੰਗ੍ਰਹਿਕਰਤਾ ਹੈ ਦੀ ਆਪਣੀ ਯਾਦਦਾਸ਼ਤ ਹੁੰਦੀ ਹੈ। ਇਹ ਹਰ ਊਰਜਾ ਨੂੰ ਰਿਕਾਰਡ ਵਿੱਚ ਰੱਖਦਾ ਹੈ ਅਤੇ ਬਰਕਰਾਰ ਰੱਖਦਾ ਹੈ। ਜੇਕਰ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਜ਼ਰੂਰ।